ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ, ਉੱਥੇ ਅੱਜ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਹਾਂ। ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ, ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹੱਸਦਾ ਵਸਦਾ ਰਵੇ, ਪੰਜਾਬ ਤਰੱਕੀਆਂ ਕਰੇ, ਪੰਜਾਬ ਉਚਾਈਆਂ ਛੂਹੇ, ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ। ਇਹੀ ਅਰਦਾਸ ਕਰਨ ਲਈ ਇੱਥੇ ਆਏ ਹਾਂ ਤੇ ਜੋ ਸੇਵਾ ਪ੍ਰਮਾਤਮਾ ਨੇ ਲਾਈ ਹੋਈ ਹੈ, ਉਹਦਾ ਵੀ ਧੰਨਵਾਦ ਕੀਤਾ ਕਿ ਪ੍ਰਮਾਤਮਾ ਬਲ ਬਖਸ਼ੇ ਕਿ ਜੋ ਸੇਵਾ ਲਾਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀਏ।
ਮਾਨ ਸਾਹਿਬ, land Pooling ਦਾ
ਪੈਕੇਜ ਚਮਕੌਰ ਸਾਹਿਬ ਲਈ।
ਚਮਕੌਰ ਸਾਹਿਬ ਵਾਸਤੇ ਤਾਂ ਜੋ ਥੋੜਾ ਜਿਹਾ ਕਮੇਟੀ ਵੱਲੋਂ ਗਲਿਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇ ਗਲਿਆਰਾ ਮੇਰੇ ਖਿਆਲ 'ਚ ਪਿਛਲੇ ਪਾਸੇ ਜੋ ਗੜੇ ਰੋਡ ਹੈ, ਉਧਰਲੇ ਪਾਸੇ ਰਹਿੰਦਾ ਹੈ। ਤੇ ਮੈਂ ਡੀਸੀ ਸਾਹਿਬ ਦੀ ਡਿਊਟੀ ਲਾਈ ਹੈ ਕਿ ਇੰਜੀਨੀਅਰਾਂ ਤੋਂ ਵਧੀਆ ਜਿਹੜਾ ਉਹਦਾ ਡਿਜ਼ਾਈਨ ਬਣਾ ਕੇ ਸਾਨੂੰ ਦਿਓ ਤੇ ਜੋ
ਮਾਨ ਸਾਹਿਬ, land Pooling ਪਾਲਿਸੀ ਦਾ ਵਿਰੋਧ ਹੋ ਰਿਹਾ।
ਮੈਂ ਕੋਈ ਪੋਲੀਟੀਕਲ, ਰਾਜਨੀਤਿਕ ਗੱਲ ਇੱਥੇ ਮੈਂ ਨਹੀਂ ਕਰਨੀ। ਕਦੇ ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ। ਆਉਣ ਵਾਲੇ ਦਿਨਾਂ 'ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ।
ਸਰ, ਜਿਹੜੀ ਅੱਜ
ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ, ਕੋਈ ਅਸੀਂ ਕੋਈ ਤਾਨਾਸ਼ਾਹੀ ਨਹੀਂ ਕਰਦੇ, ਠੀਕ ਹੈ ਨਾ? ਆਮ ਲੋਕਾਂ ਨਾਲ ਗੱਲ ਕਰਕੇ, ਕਿਸਾਨਾਂ ਨਾਲ ਗੱਲ ਕਰਕੇ, ਜਿਵੇਂ ਕਹਿਣਗੇ ਕਰਾਂਗੇ।
ਇੱਕ ਰਣਜੀਤ ਗਿੱਲ ਦੇ ਵਿਜੀਲੈਂਸ ਦੀ ਰੇਡ ਹੋਈ ਹੈ।
ਜਿਹੜੀ ਉਹਦੇ ਬਾਰੇ
ਉਹ ਤਾਂ ਜੀ ਜੋ ਕਰਨਗੇ ਸੋ ਭਰਨਗੇ। ਤੂੰ ਕਿਉ ਪਿਆ ਉਦਾਸ, ਕਬੀਰਾ ਤੇਰੀ ਝੋਪੜੀ ਕਲ ਕਟੇ ਕੇ ਪਾਸ। ਉਹ ਤਾਂ ਜੋ ਨਿਕਲੂਗਾ ਕਾਨੂੰਨ ਕਰੂਗਾ।
ਅੱਛਾ, ਸੁੱਖੀ ਰੰਧਾਵਾ ਦੇ ਬੇਟੇ ਨੂੰ ਧਮਕੀ ਮਿਲੀ ਜੱਗੂ ਭਗਵਾਨਪੁਰੀਆ ਦੇ, ਬੜਾ ਇਸ਼ੂ ਚੱਕ ਰਿਹਾ ਮੇਰੇ ਕੋਲ।
ਮੈਂ ਕਹਿੰਦਾ ਜੀ, ਉਹੀ ਗੱਲ ਹੈ।
ਮਾਨ ਸਾਹਿਬ ਜੀ, ਮਾਨ ਸਾਹਿਬ, ਮੈਂ
ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ।
ਸੀਐਮ
ਆਪ ਹੀ ਉਹਨਾਂ ਨੂੰ ਪਾਲਦੇ ਰਹੇ ਹੈ। ਆਪ ਹੀ ਹੁਣ ਉਹ ਕੋਈ ਹਿਸਾਬ ਕਿਤਾਬ ਦਾ ਰੌਲਾ ਪੈ ਗਿਆ ਹੋਣਾ।
ਸੀਐਮ ਸਾਹਿਬ,
ਉਹ ਆਹ ਹੁਣ ਕਰੀ ਜਾਂਦੇ ਨੇ।
ਸੀਐਮ ਸਾਹਿਬ, ਇੱਥੇ ਇੱਕ ਚਮਕੌਰ ਸਾਹਿਬ ਦੇ ਵਿੱਚ ਨਾ ਜੀ, ਪਿਛਲੀ ਸਰਕਾਰ ਨੇ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ। ਉਹਦੇ ਉੱਪਰ ਕਰੋੜਾਂ ਰੁਪਏ ਲੱਗਿਆ, ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਹੈ, ਉਹ ਨਹੀਂ ਸ਼ੁਰੂ ਹੋ ਰਹੀ ਜੀ।
ਉਹਦੇ ਬਾਰੇ ਮੈਂ ਡਿਟੇਲ ਲੈ ਲੈਣਾ। ਉਹ ਤਾਂ ਉਦੋਂ ਵੇਲੇ ਵੋਟਾਂ ਵੇਲੇ ਕੀਤੀ ਹੋਣੀ ਨਾ।
ਵੋਟਾਂ ਤੋਂ ਪਹਿਲਾਂ ਦੀ ਗੱਲ ਹੈ।
ਪਹਿਲਾਂ ਦੀ ਸ਼ੁਰੂ।
ਪਹਿਲਾਂ ਦੀ ਸ਼ੁਰੂ, ਪਿਛਲੀ ਕਾਂਗਰਸ ਸਰਕਾਰ ਦੇ ਟਾਈਮ ਦੀ ਸ਼ੁਰੂ ਹੋਈ ਹੈ, ਕਰੋੜਾਂ ਰੁਪਏ
ਕਈ ਕਰੋੜ ਚੁੱਕਿਆ ਬਿਲਡਿੰਗਾਂ ਤਿਆਰ ਨੇ, ਖੰਡਰ ਬਣ ਰਹੀਆਂ ਜੀ।
ਬਹੁਤ ਜਗ੍ਹਾ ਤੇ ਇਦਾਂ ਹੋਇਆ, ਬਹੁਤ ਜਗ੍ਹਾ ਤੇ। ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਜਾਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ, ਖੰਡਰ ਬਣ ਗਏ ਬਿਲਡਿੰਗਾਂ, ਅਸੀਂ ਲਈਆਂ ਵਾਪਸ। ਉੱਥੇ ਸਕੂਲ ਆਫ ਐਮੀਨੈਂਸ ਬਣਾਏ, ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ। ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ, ਹੈ ਨਾ, ਬਿਲਡਿੰਗਾਂ ਬਣਾਤੀਆਂ, ਖੰਡਰ ਬਣ ਗਿਆ, ਉੱਥੇ ਝਾੜੀਆਂ ਉੱਗ ਪਈਆਂ, ਨਾ ਕੋਈ ਉੱਥੇ ਸਟੂਡੈਂਟ ਹੈ, ਨਾ ਕੋਈ ਉੱਥੇ ਟੀਚਰ ਹੈ, ਨਾ ਲੈਬ ਹੈ, ਨਾ ਕੁਛ ਹੈ। ਇਹੋ ਜਿਹੇ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਦਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ੍ਹ ਲੋੜ ਹੀ ਸਕਿੱਲ ਦੀ ਹੈ ਜੀ। ਤਾਂ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ।
ਮਾਨ ਸਾਹਿਬ, ਤੁਸੀਂ
ਸਾਬਕਾ ਮੁੱਖ ਮੰਤਰੀ ਜਿਹੜੇ ਚੰਨੀ ਜੀ, ਉਹ ਕਹਿੰਦੇ ਜੀ ਇਹਨੂੰ ਬੰਦ ਕੀਤਾ ਹੋਇਆ ਜੀ ਕੰਮ ਨੂੰ।
ਹਸਪੀਟਲ
ਕੋਈ ਅਸੀਂ, ਮੈਂ ਰਾਜਨੀਤਿਕ ਤਾਂ ਅਸੀਂ ਬੰਦ
ਛੱਡ ਦੇ ਇੱਕ ਮਿੰਟ ਜੀ ਸਰ, ਹਸਪੀਟਲ ਦਾ।
ਹਸਪੀਟਲ ਮੈਨੂੰ ਦੱਸਿਆ ਐਮਐਲਏ ਸਾਹਿਬ ਨੇ ਕਿ 50 ਬੈੱਡ ਦਾ ਤਿਆਰ ਹੈ। ਆਉਣ ਵਾਲੇ ਦਿਨਾਂ 'ਚ ਉਹਨੂੰ ਸਮਰਪਿਤ, ਲੋਕ ਸਮਰਪਿਤ ਕਰ ਦਾਂਗੇ। ਤੁਹਾਡੀ ਗੱਲ।
ਮਾਨ ਸਾਹਿਬ।